ਥਾਂ ਥਾਂ ਤੇ ਨਾਕੇ ਲੱਗੇ ਹੋਏ ਆ। ਪੰਜਾਬ ਦੇ ਵਿੱਚੋਂ ਪੱਤਰਕਾਰਾਂ ਨੂੰ ਜਾਂ ਵੱਖੋ-ਵੱਖ ਲੋਕਾਂ ਨੂੰ ਜਿਹੜਾ ਹੈਗਾ ਉਹ ਗ੍ਰਿਫਤਾਰ ਕੀਤਾ ਜਾ ਰਿਹਾ। ਹੋ ਸਕਦਾ ਜਦੋਂ ਤੱਕ ਇਹ ਰਿਪੋਰਟ ਤੁਹਾਡੇ ਸਾਹਮਣੇ ਆਵੇ, ਸਾਨੂੰ ਵੀ ਪੁਲਿਸ ਦੇ ਵੱਲੋਂ ਜਿਹੜਾ ਫ- ਫੜਿਆ ਗਿਆ ਹੋਵੇ।
ਕਿਸੇ ਨੂੰ ਬੜਬੜ ਟੋਲ ਪਲਾਜ਼ੇ ਤੋਂ, ਕਿਸੇ ਨੂੰ ਬਰਨਾਲੇ ਤੋਂ, ਕਿਸੇ ਨੂੰ ਤਪੇ ਤੋਂ, ਕਿਸੇ ਨੂੰ ਪੁੱਚੋ ਤੋਂ, ਵੱਖ-ਵੱਖ ਜਗ੍ਹਾ ਦੇ ਉੱਤੋਂ ਪੱਤਰਕਾਰਾਂ ਦੀ ਗ੍ਰਿਫਤਾਰੀ ਪੈ ਜਾਣੀ, ਜਿਹਨੂੰ ਇੱਕ ਲੋਕਤੰਤਰ ਦਾ ਚੌਥਾ ਥੰਮ੍ਹ ਕਿਹਾ ਜਾਂਦਾ ਹੈ, ਤਾਂ ਇੱਥੋਂ ਇਹ ਸਪਸ਼ਟ ਹੁੰਦਾ ਕਿ ਭਗਵੰਤ ਮਾਨ ਦੀ ਸਰਕਾਰ ਕਿੰਨੀ ਘਬਰਾਈ ਹੋਈ ਹੈ। ਮੈਂ ਤੁਹਾਨੂੰ ਕਲੀਅਰ ਕਹਿਣਾ ਕਿ ਪਹੁੰਚਦੇ ਆਪਾਂ ਵੀ ਨਹੀਂ, ਆਪਾਂ ਜਿੱਥੇ ਖੜੇ ਆ ਇੱਥੇ ਜ਼ਰੂਰ ਖੜੇ ਆ, ਪਰ ਜਦੋਂ ਚੱਲ ਪਏ ਕਿਤੋਂ ਨਾ ਕਿਤੋਂ ਚੱਕ ਕੇ ਕਿਸੇ ਨਾ ਕਿਸੇ ਥਾਣੇ ਦੇ ਵਿੱਚ ਅੱਜ ਆਪਣੀ ਰਾਤ ਵੀ ਕਟਾਈ ਜਾ ਸਕਦੀ ਹੈ। ਪਹਿਲੀ ਗੱਲ ਤਾਂ ਪੱਤਰਕਾਰਾਂ ਨੂੰ ਉਹਨਾਂ ਦੇ ਘਰੇਲੂ ਜਿਹੜੇ ਉਹਨਾਂ ਦੇ ਲੋਕਲ ਥਾਣੇ ਆ ਉੱਥੋਂ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਜੇ ਉੱਥੋਂ ਨਿਕਲ ਗਿਆ ਤਾਂ ਉਹਨਾਂ ਨੂੰ ਵੱਖ-ਵੱਖ ਪੁਲਾਂ ਦੇ ਵੱਖ-ਵੱਖ ਜਗ੍ਹਾ ਦੇ ਉੱਤੇ ਨਾਕੇ ਲਾ ਕੇ ਪੱਤਰਕਾਰਾਂ ਨੂੰ ਗ੍ਰਿਫਤਾਰ ਕਰਕੇ ਜਾਂ ਡਿਟੇਨ ਕਰਕੇ ਥਾਣਿਆਂ ਦੇ ਵਿੱਚ ਲਿਆਇਆ ਜਾਂਦਾ ਹੈ। ਪਹਿਲਾਂ ਚੈਨਲ ਬੰਦ, ਫਿਰ ਪੱਤਰਕਾਰਾਂ ਨੂੰ ਪਰਚੇ, ਫਿਰ ਪੱਤਰਕਾਰਾਂ ਦੇ ਚੈਨਲਾਂ ਦੇ ਉੱਤੇ ਦੂਜੀਆਂ ਕਾਰਵਾਈਆਂ, ਤੇ ਹੁਣ ਰਹਿੰਦਾ ਖੁੰਦਾ ਪੱਤਰਕਾਰਾਂ ਨੂੰ ਗ੍ਰਿਫਤਾਰ ਕਰਕੇ। ਤਾਂ ਸਰਕਾਰ ਸਿੱਧਾ ਹੀ ਕਹਿ ਦੇ ਕਿ ਪੱਤਰਕਾਰੀ ਬੰਦ ਕਰੋ। ਇਹ ਬਦਲਾਅ ਬਦਲੇ ਲੈਣ ਵਾਲੇ ਪਾਸੇ ਨੂੰ ਜਿਵੇਂ ਲੋਕ ਕਹਿੰਦੇ ਨਾ ਉਹ ਵੱਧ ਰਿਹਾ ਹੈ, ਬਦਲੇ ਲੈ ਰਿਹਾ ਕਿ ਤੁਸੀਂ ਸਾਡੇ ਖਿਲਾਫ ਬੋਲਦੇ ਹੋ ਤਾਂ ਹੁਣ ਚਲੋ ਥਾਣੇ 'ਚ ਬੈਠੋ, ਅੱਜ ਦੀ ਰਾਤ ਕੱਟੋ ਤੁਸੀਂ, ਅੱਜ ਦਾ ਦਿਨ ਥਾਣੇ ਦੇ ਵਿੱਚ ਕੱਟੋ।